ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਰੋਜ਼ਾਨਾ ਪਾਠ ਕਰਦੇ ਨੇ, ਭਾਵ ਕਿ ਜੋ ਰੋਜ਼ਾਨਾ ਬਾਣੀ ਪੜ੍ਹਦੇ ਨੇ, ਚਾਹੇ ਉਹ ਪੰਜ ਬਾਣੀਆਂ ਦਾ ਪਾਠ ਕਰਦੇ ਹੋਣ, ਚਾਹੇ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋਣ, ਚਾਹੇ ਕਿਸੇ ਉਹ ਸ਼ਬਦ ਦਾ ਜਾਪ ਕਰਦੇ ਹੋਣ, ਚਾਹੇ ਇੱਕ ਪੌੜੀ ਦਾ ਜਾਂ ਫਿਰ ਇੱਕ ਪੰਕਤੀ ਦਾ ਜਾਪ ਕਰਦੇ ਹੋਣ। ਆਪਣੀ ਅੱਜ ਦੀ ਵੀਡੀਓ ਸੰਗਤ ਜੀ ਇਸੇ ਵਿਸ਼ੇ ਦੇ ਉੱਤੇ ਹੈ। ਹਰ ਉਹ ਇਨਸਾਨ ਦੇ ਲਈ ਹੈ ਜੋ ਬਾਣੀ ਦੇ ਨਾਲ ਜੁੜਿਆ ਹੋਇਆ ਹੈ, ਜੋ ਬਾਣੀ ਪੜ੍ਹਦਾ ਹੈ, ਜੋ ਬਾਣੀ ਸੁਣਦਾ ਹੈ, ਕਿਉਂਕਿ ਬਾਣੀ ਪੜ੍ਹਨ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਬਦਲਾਵ ਆਉਂਦੇ ਹਨ। ਤਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਵੱਡੇ ਬਦਲਾਵ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਜੇਕਰ ਪਾਠ ਕਰਦਿਆਂ ਹੋਇਆਂ ਸਾਡੇ ਵਿੱਚ ਬਦਲਾਵ ਆ ਚੁੱਕੇ ਨੇ ਤਾਂ ਸਾਡਾ ਪਾਠ ਕਰਨਾ, ਬਾਣੀ ਪੜ੍ਹਨਾ ਸਫਲ ਹੈ। ਪਰ ਜੇਕਰ ਸਾਡੇ ਵਿੱਚੋਂ ਤਿੰਨ ਵੱਡੇ ਬਦਲਾਵ ਨਹੀਂ ਆਏ ਤਾਂ ਫਿਰ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸੋਚ ਵਿਚਾਰ ਕਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਸਾਡੇ ਕੋਲੋਂ ਕਿੱਥੇ ਕਮੀ ਰਹਿ ਗਈ, ਕਿ ਸਾਡੇ ਵਿੱਚ ਇਹ ਤਿੰਨ ਗੁਣ ਨਹੀਂ ਆਏ, ਸਾਡੀਆਂ ਇਹ ਤਿੰਨ ਆਦਤਾਂ ਨਹੀਂ ਬਦਲੀਆਂ, ਇਹ ਸਾਡੇ ਵਿੱਚ ਤਿੰਨ ਬਦਲਾਵ ਕਿਉਂ ਨਹੀਂ ਆਏ। ਇਸ ਕਰਕੇ ਸਾਰਿਆਂ ਦੇ ਅੱਗੇ ਸੰਗਤ ਜੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਅਤੇ ਸਮਝਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਦੇਣਾ ਜੀ। ਤਾਂ ਦੇਖੋ ਸਾਧ ਸੰਗਤ ਜੀ, ਆਪਣੇ ਵਿੱਚੋਂ ਕਈ ਮਨੁੱਖ ਬਾਣੀ ਗਾ ਕੇ ਪੜ੍ਹਦੇ ਹਨ, ਕਈ ਠਹਿਰਾ ਕੇ ਪੜ੍ਹਦੇ ਹਨ, ਕਈ ਹੌਲੀ ਹੌਲੀ ਆਪਣੇ ਮਨ ਦੇ ਵਿੱਚ ਪੜ੍ਹਦੇ ਹਨ ਅਤੇ ਉੱਚੀ ਉੱਚੀ ਬੋਲ ਕੇ ਬਾਣੀ ਪੜ੍ਹਦੇ ਹਨ, ਪਾਠ ਕਰਦੇ ਹਨ। ਸੰਗਤ ਜੀ, ਕਹਿਣ ਤੋਂ ਭਾਵ ਕਿ ਹਰੇਕ ਇਨਸਾਨ ਆਪਣੇ ਆਪਣੇ ਢੰਗ ਤਰੀਕੇ ਦੇ ਨਾਲ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਨ ਤੇ ਜਿਸ ਤਰ੍ਹਾਂ ਆਪਣੇ ਬਾਣੀ ਪੜ੍ਹਨ ਦੇ ਢੰਗ ਤਰੀਕੇ ਵੱਖੋ ਵੱਖਰੇ ਹਨ, ਉਸੇ ਹੀ ਤਰ੍ਹਾਂ ਸਾਡੀ ਬਾਣੀ ਪੜ੍ਹਨ ਦੇ ਮਨੋਰਥ ਵੀ ਵੱਖੋ ਵੱਖ ਹਨ। ਸੰਗਤ ਜੀ, ਕਿਉਂਕਿ ਕੋਈ ਆਪਣੀ ਇੱਛਾ ਦੀ ਪੂਰਤੀ ਦੇ ਲਈ ਬਾਣੀ ਪੜ੍ਹਦਾ ਹੈ, ਕੋਈ ਆਪਣੇ ਕਿਸੇ ਦੁੱਖ ਦੇ ਛੁਟਕਾਰੇ ਦੇ ਲਈ ਬਾਣੀ ਪੜ੍ਹਦਾ ਹੈ, ਕੋਈ ਕਿਸੇ ਮੁਸੀਬਤ ਦੇ ਵਿੱਚੋਂ ਬਾਹਰ ਆਉਣ ਦੇ ਲਈ, ਕਿਸੇ ਸੰਕਟ ਤੋਂ ਬਚਣ ਦੇ ਲਈ ਬਾਣੀ ਪੜ੍ਹਦਾ ਹੈ। ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਸਾਡਾ ਬਾਣੀ ਪੜ੍ਹਨ ਦੇ ਪਿੱਛੇ ਹਰ ਇੱਕ ਦਾ ਆਪਣਾ ਆਪਣਾ ਸਵਾਰਥ ਹੁੰਦਾ ਹੈ, ਜਾਂ ਸਿੱਧੇ ਸਿੱਧੇ ਕਹਿ ਲਈਏ ਕਿ ਅਸੀਂ ਬਾਣੀ ਪੜ੍ਹਦੇ ਹੀ ਆਪਣੇ ਸਵਾਰਥਾਂ ਦੇ ਲਈ ਹਾਂ। ਕਈ ਅਜਿਹੇ ਮਨੁੱਖ ਵੀ ਹਨ ਜਿਨ੍ਹਾਂ ਦੇ ਉੱਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੈ। ਉਹ ਬਾਣੀ ਪੜ੍ਹਦੇ ਨੇ ਸਿਰਫ ਤੇ ਸਿਰਫ ਵਾਹਿਗੁਰੂ ਅਕਾਲ ਪੁਰਖ ਜੀ ਦੀ ਪ੍ਰਾਪਤੀ ਦੇ ਲਈ। ਆਪਣੇ ਵਰਗੇ ਬਹੁਤੇ ਮਨੁੱਖ ਅਜਿਹੇ ਨੇ ਜੋ ਸਿਰਫ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਪਾਠ ਕਰਦੇ ਨੇ।
ਆਪਣੀਆਂ ਮੁਸੀਬਤਾਂ ਦੇ ਛੁਟਕਾਰੇ ਦੇ ਲਈ ਪਾਠ ਕਰਦੇ ਨੇ, ਤਾਂ ਇੱਛਾ ਪੂਰਤੀ ਜਾਂ ਦੁੱਖਾਂ ਦੇ ਛੁਟਕਾਰੇ ਦੇ ਲਈ ਪਾਠ ਕਰਨਾ ਵੀ ਗਲਤ ਨਹੀਂ ਹੈ, ਕਿਉਂਕਿ ਸਿੱਖ ਨੇ ਹਰੇਕ ਦੁੱਖ ਸੁੱਖ ਆਪਣੇ ਗੁਰੂ ਦੇ ਨਾਲ ਸਾਂਝਾ ਕਰਨਾ ਹੈ। ਪਰ ਹਰ ਵੇਲੇ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਜਾਂ ਆਪਣੇ ਦੁੱਖਾਂ ਦਾ ਰੋਣਾ ਰੋਂਦੇ ਰਹਿਣਾ ਵੀ ਸੰਗਤ ਜੀ ਠੀਕ ਨਹੀਂ ਹੈ, ਕਿਉਂਕਿ ਆਪਾਂ ਆਪਣੇ ਸਵਾਰਥਾਂ ਦੇ ਲਈ ਪਾਠ ਕਰਦੇ ਹਾਂ। ਇਸੇ ਕਰਕੇ ਅੱਜ ਦੁਖੀ ਅਤੇ ਨਿਰਾਸ਼ ਹਾਂ, ਆਪਾਂ ਉਲਝੇ ਪਏ ਹਾਂ, ਅਸ਼ਾਂਤ ਹੋ ਕੇ ਬੈਠੇ ਹੋਏ ਹਾਂ। ਪਰ ਜੇਕਰ ਗੁਰਬਾਣੀ ਤੋਂ ਗਿਆਨ ਪ੍ਰਾਪਤ ਕੀਤਾ ਹੁੰਦਾ ਤਾਂ ਫਿਰ ਸਾਡੇ ਵਿੱਚ ਇਹ ਨਿਰਾਸ਼ਾ, ਅਸ਼ਾਂਤੀ ਬਿਲਕੁਲ ਵੀ ਨਹੀਂ ਸੀ ਹੋਣੀ, ਕਿਉਂਕਿ ਗੁਰਬਾਣੀ ਪੜ੍ਹਨ ਵਾਲਿਆਂ ਦੇ ਵਿੱਚ ਤਿੰਨ ਵੱਡੇ ਬਦਲਾਵ ਆਉਂਦੇ ਹਨ। ਪਹਿਲਾ ਇਹ ਕਿ ਬਾਣੀ ਪੜ੍ਹਨ ਵਾਲਾ ਇਨਸਾਨ ਜ਼ਿੰਮੇਵਾਰ ਬਣਦਾ ਹੈ, ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦਾ ਹੈ ਅਤੇ ਉਹਨਾਂ ਜ਼ਿੰਮੇਵਾਰੀਆਂ ਨੂੰ ਪੂਰਾ ਇਮਾਨਦਾਰੀ ਦੇ ਨਾਲ ਨਿਭਾਉਂਦਾ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਇਹ ਨਹੀਂ ਸਿਖਾਇਆ ਕਿ ਆਪਣੀ ਜ਼ਿੰਮੇਵਾਰੀ ਨੂੰ ਛੱਡ ਕੇ ਭੱਜੋ, ਆਪਣੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ। ਪਾਤਸ਼ਾਹ ਕਹਿੰਦੇ ਨੇ ਕਿ ਜੋ ਮਨੁੱਖ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਂਦਾ ਹੈ, ਉਸ ਦੀਆਂ ਉਹ ਇਮਾਨਦਾਰੀ ਦੇ ਨਾਲ ਨਿਭਾਈਆਂ ਹੋਈਆਂ ਜ਼ਿੰਮੇਵਾਰੀਆਂ ਉਸ ਦੀ ਬੰਦਗੀ ਬਣ ਜਾਂਦੀਆਂ ਹਨ। ਇਸ ਕਰਕੇ ਜੇ ਬਾਣੀ ਪੜ੍ਹਦੇ ਹੋ, ਸਭ ਤੋਂ ਪਹਿਲਾਂ ਜ਼ਿੰਮੇਵਾਰ ਬਣੋ, ਆਪਣੀਆਂ ਜ਼ਿੰਮੇਵਾਰੀਆਂ ਨੂੰ ਪਹਿਚਾਨੋ ਅਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਸਿੱਖੋ। ਤੇ ਜੋ ਬਾਣੀ ਪੜ੍ਹਦੇ ਨੇ, ਦੂਸਰਾ ਵੱਡਾ ਬਦਲਾਵ ਇਹ ਆਉਂਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੀ ਨਿਰਾਸ਼ਾ ਖਤਮ ਹੋ ਜਾਂਦੀ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਆ ਜਾਂਦੀ ਹੈ। ਚੜ੍ਹਦੀ ਕਲਾ ਤੋਂ ਭਾਵ ਬਹੁਤ ਮਾੜੇ ਦੇ ਵਿੱਚੋਂ ਵੀ ਕੁਝ ਚੰਗਾ ਸੋਚਣਾ, ਪੋਜ਼ੀਟਿਵ ਸੋਚਣਾ, ਚੜ੍ਹਦੀ ਕਲਾ, ਉਸ ਨੂੰ ਚੜ੍ਹਦੀ ਕਲਾ ਕਹਿੰਦੇ ਹਨ। ਅਤੇ ਜੋ ਮਨੁੱਖ ਬਾਣੀ ਪੜ੍ਹਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਾਮੁਮਕਿਨ ਅਤੇ ਨਿਰਾਸ਼ਾ ਨਾਂ ਦਾ ਸ਼ਬਦ ਵੀ ਨਹੀਂ ਆਉਂਦਾ। ਉਹ ਇਹ ਨਹੀਂ ਸੋਚਦੇ ਕਿ ਆਹ ਕੰਮ ਕਿੰਜ ਹੋਵੇਗਾ, ਉਹ ਕੰਮ ਕਿੰਜ ਹੋਵੇਗਾ, ਜਾਂ ਜੇਕਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਵੇ, ਮੁਸੀਬਤ ਆ ਜਾਵੇ, ਤਾਂ ਇਹ ਨਹੀਂ ਕਹਿੰਦੇ ਕਿ ਮੈਂ ਮਰ ਗਿਆ, ਮੈਂ ਲੁੱਟ ਗਿਆ, ਬਸ ਹੁਣ ਕੁਝ ਹੋ ਹੀ ਨਹੀਂ ਸਕਦਾ। ਉਹ ਤਾਂ ਬਸ ਮਾੜੇ ਦੇ ਵਿੱਚੋਂ ਵੀ ਕੁਝ ਨਾ ਕੁਝ ਚੰਗਾ ਕਰਨ ਦੇ ਲਈ ਲੱਭ ਹੀ ਲੈਂਦੇ ਹਨ। ਇਹ ਹੈ ਵੱਡਾ ਬਦਲਾਵ ਜੋ ਬਾਣੀ ਪੜ੍ਹਨ ਦੇ ਕਰਕੇ ਹੀ ਆਉਂਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚੋਂ ਨਿਰਾਸ਼ਾ, ਨਾਮੁਮਕਿਨ ਸ਼ਬਦ ਮੁੱਕ ਜਾਂਦਾ ਹੈ। ਅਤੇ ਬਾਣੀ ਪੜ੍ਹਨ ਵਾਲਿਆਂ ਦੇ ਵਿੱਚ ਤੀਸਰਾ ਜੋ ਵੱਡਾ ਬਦਲਾਵ ਆਉਂਦਾ ਹੈ, ਉਹ ਇਹ ਹੈ ਕਿ ਉਹ ਇਹ ਨਹੀਂ ਕਹਿੰਦੇ ਕਿ ਜੇ ਗੁਰੂ ਨਾਨਕ ਪਾਤਸ਼ਾਹ ਜੀ ਹੁੰਦੇ ਤਾਂ ਇੰਝ ਕਰਦੇ। ਉਹ ਹਰ ਵੇਲੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦੇ ਨੇ। ਉਹਨਾਂ ਨੂੰ ਹਰ ਚੀਜ਼ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦਿਸਦੇ ਨੇ, ਉਹਨਾਂ ਦੀ ਸੋਚ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆਉਂਦੇ ਹਨ।
ਉਹਨਾਂ ਦੇ ਬੋਲਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵਸਦੇ ਹਨ, ਉਹਨਾਂ ਦੇ ਹਿਰਦੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵਸਦੇ ਹਨ। ਕਹਿਣ ਤੋਂ ਭਾਵ ਨਾ ਹੀ ਬਾਣੀ ਪੜ੍ਹਨ ਵਾਲਾ ਮਨੁੱਖ ਆਪਣੇ ਹੱਥੀਂ ਕਦੀ ਮਾੜਾ ਕਰਦਾ ਹੈ ਅਤੇ ਨਾ ਹੀ ਆਪਣੀ ਜੀਭ ਦੇ ਰਾਹੀਂ ਮਾੜਾ ਬੋਲਦਾ ਹੈ। ਭਾਵ ਕਿ ਉਹ ਆਪਣੇ ਕਿਸੇ ਵੀ ਪੱਖੋਂ ਕਿਸੇ ਦਾ ਮਾੜਾ ਨਹੀਂ ਸੋਚਦਾ, ਕਿਸੇ ਦਾ ਮਾੜਾ ਨਹੀਂ ਕਰਦਾ। ਬਾਣੀ ਪੜ੍ਹਨ ਵਾਲੇ ਮਨੁੱਖ ਸਰਬੱਤ ਦਾ ਭਲਾ ਮੰਗਦੇ ਹਨ, ਸਰਬੱਤ ਦਾ ਹੀ ਭਲਾ ਸੋਚਦੇ ਹਨ। ਬਾਣੀ ਪੜ੍ਹਨ ਵਾਲਿਆਂ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ ਅਤੇ ਇਮਾਨਦਾਰੀ ਹੁੰਦੀ ਹੈ। ਬਾਣੀ ਪੜ੍ਹਨ ਵਾਲੇ ਹਮੇਸ਼ਾ ਸੱਚ ਦੇ ਮਾਰਗ ਤੇ ਚੱਲਦੇ ਹਨ, ਚਾਹੇ ਉਹ ਸੱਚ ਦੇ ਰਸਤੇ ਦੇ ਉੱਤੇ ਕਿੰਨੀਆਂ ਹੀ ਚੁਣੌਤੀਆਂ, ਕਿੰਨੀਆਂ ਹੀ ਮੁਸ਼ਕਲਾਂ ਕਿਉਂ ਨਾ ਹੋਣ, ਕਿੰਨੇ ਹੀ ਕੰਡੇ ਕਿਉਂ ਨਾ ਹੋਣ, ਪਰ ਉਹ ਆਪਣਾ ਰਸਤਾ ਨਹੀਂ ਬਦਲਦੇ, ਹਮੇਸ਼ਾ ਸੱਚ ਦੇ ਰਸਤੇ ਤੇ ਚੱਲਦੇ ਹਨ, ਇਮਾਨਦਾਰੀ ਦੇ ਨਾਲ ਕਿਰਤ ਕਰਦੇ ਹਨ, ਨਾਮ ਜਪਦੇ ਹਨ ਅਤੇ ਵੰਡ ਕੇ ਛਕਦੇ ਹਨ। ਇਸ ਲਈ ਜੇ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਆਪਣੇ ਆਪ ਦੇ ਅੰਦਰ ਝਾਤ ਮਾਰੋ ਕਿ ਬਾਣੀ ਪੜ੍ਹਨ ਦੇ ਨਾਲ ਸਾਡੇ ਅੰਦਰ ਵੀ ਕੁਝ ਬਦਲਾਵ ਆਏ ਹਨ। ਜੇਕਰ ਨਹੀਂ ਆਏ ਤਾਂ ਸਾਨੂੰ ਲਿਆਉਣ ਦੀ ਲੋੜ ਹੈ, ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਹੈ ਕਿ ਅੱਜ ਤੱਕ ਸਾਡੇ ਵਿੱਚ ਇਹ ਬਦਲਾਵ ਕਿਉਂ ਨਹੀਂ ਆਏ। ਇਹ ਬਦਲਾਵ ਤਾਂ ਹੀ ਆਉਣਗੇ ਜਦੋਂ ਆਪਾਂ ਬਾਣੀ ਦੇ ਅਰਥਾਂ ਨੂੰ ਸਮਝ ਕੇ ਬਾਣੀ ਨੂੰ ਪੜ੍ਹਾਂਗੇ, ਭਾਵ ਕਿ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਨੂੰ ਪੜ੍ਹਾਂਗੇ। ਜਦੋਂ ਗੁਰਬਾਣੀ ਤੋਂ ਗਿਆਨ ਹਾਸਲ ਕੀਤਾ ਤਾਂ ਜ਼ਿੰਦਗੀ ਆਪਣੇ ਆਪ ਆਪਣੀ ਸਹੀ ਰਸਤੇ ਤੇ ਆ ਜਾਵੇਗੀ। ਇਸ ਲਈ ਆਓ ਅੱਜ ਤੋਂ ਹੀ ਗੁਰਬਾਣੀ ਦਾ ਜਾਪ ਕਰੀਏ ਤੇ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਗੁਰਬਾਣੀ ਦੇ ਅਰਥਾਂ ਨੂੰ ਸਮਝ ਕੇ ਫਿਰ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।